ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਤੇ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਤੇ ਅੱਜ ਵਾਲਾ ਵਲੌਗ ਤੁਸੀਂ ਪੂਰਾ ਜ਼ਰੂਰ ਦੇਖਣਾ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ ਕਿਹੋ ਜਿਹਾ ਲੱਗਿਆ ਵਲੌਗ। ਕਾਫੀ ਦਿਨਾਂ ਬਾਅਦ ਆਪਣਾ ਵਲੌਗ ਆ ਰਿਹਾ ਹੈ ਕਿਉਂਕਿ ਟਾਈਮ ਨਹੀਂ ਲੱਗਦਾ। ਇੱਕ ਤਾਂ ਦਿਨ ਛੋਟੇ ਛੋਟੇ ਹੋ ਗਏ ਆ, ਇੱਕ ਠੰਡ ਬਹੁਤ ਹੋ ਗਈ ਆ, ਫਿਰ ਕੰਮਕਾਜ ਵੀ ਜ਼ਿਆਦਾ ਹੁੰਦਾ ਆ। ਲੋ ਸਵੇਰ ਨੂੰ ਮੈਂ ਇੱਧਰ ਝਾੜੂ ਵਗੈਰਾ ਕੱਢ ਕੇ ਮੰਜੇ ਡਾਹ ਤੇ ਤੇ ਹੁਣ ਮੈਂ ਆਈ ਸੀਗੀ ਛੱਤ ਤੇ। ਛੱਤ ਤੇ ਦੇਖੋ ਮੌਸਮ ਧੁੰਦ ਪੈ ਰਹੀ ਆ ਤੇ ਇਸ ਤਰ੍ਹਾਂ ਦਿਖ ਰਿਹਾ ਸਾਡੇ ਪਿੰਡ ਦਾ ਵਿਊ ਜੀ। ਕਾਫੀ ਖੇਤਾਂ ਦੇ ਵਿੱਚ ਧੁੰਦ ਦਿਖ ਰਹੀ ਹੈ। ਮੈਂ ਇੱਥੇ ਆਈ ਹੋਈ ਸੀਗੀ ਘੜਾ ਰੱਖਣ ਵਾਸਤੇ, ਕਿਉਂਕਿ ਇਹ ਘੜਾ ਹੁਣ ਐਕਸਟਰਾ ਸੀਗਾ, ਕਿਉਂਕਿ ਹੁਣ ਠੰਡ ਹੋ ਗਈ ਤੇ ਇੰਨੀ ਪਾਣੀ ਦੀ ਲੋੜ ਨਹੀਂ ਪੈਂਦੀ, ਤਾਂ ਮੈਂ ਕਿਹਾ ਐਕਸਟਰਾ ਘੜਾ ਰੱਖ ਦਿੰਦੀ ਹਾਂ, ਦੋ ਹੈਗੇ ਥੱਲੇ। ਤੇ ਇਹ ਛੱਤ ਦੇ ਉੱਤੇ ਅਸੀਂ ਕਿਚਨ ਗਾਰਡਨ ਬਣਾ ਰੱਖਿਆ। ਕੁਛ ਜਿਵੇਂ ਵੇਸਟ ਡਰਮ ਸੀਗੇ ਉਹਨਾਂ ਨੂੰ ਵੱਢ ਕੇ ਤੇ ਇਹ ਲੋਹੇ ਦਾ ਡਰਮ ਸੀਗਾ, ਇਹਦੇ ਵਿੱਚ ਅਸੀਂ ਪਾਲਕ, ਧਨੀਆ ਤੇ ਮੇਥੀ ਵਗੈਰਾ ਲਾ ਰੱਖੇ ਆ। ਵਧੀਆ ਉੱਪਰ ਪਾਣੀ ਦੀ ਸਹੂਲੀਅਤ ਹੈਗੀ ਤੇ ਪਾਣੀ ਅਸੀਂ ਇੱਥੋਂ ਹੀ ਪਾ ਦਿੰਦੇ ਹੁੰਦੇ ਹਾਂ। ਹੁਣ ਤਾਂ ਵੈਸੇ ਵੀ ਠੰਡ ਹੋ ਗਈ, ਜ਼ਿਆਦਾ ਲੋੜ ਨਹੀਂ ਪੈਂਦੀ ਪਾਣੀ ਪਾਉਣ ਦੀ। ਤਰ੍ਹਾਂ ਆਪਾਂ ਛੱਤ ਦੇ ਉੱਤੇ ਵੇਸਟ ਮਟੀਰੀਅਲ ਦੇ ਵਿੱਚ ਜਿਵੇਂ ਕਿਚਨ ਗਾਰਡਨ ਬਣਾ ਲੈਂਦੇ ਹਾਂ ਤਾਂ ਇਸ ਦਾ ਬਹੁਤ ਫਾਇਦਾ ਹੁੰਦਾ ਆ। ਅਤੇ ਇਹ ਦੇਖੋ ਜੀ ਪਲਾਸਟਿਕ ਦਾ ਡਰਮ ਜਿਵੇਂ ਕਿ ਇਹ ਕਰੈਕ ਹੋ ਗਿਆ ਸੀਗਾ, ਕੋਈ ਯੂਜ਼ ਨਹੀਂ ਸੀ ਇਹਦਾ, ਅਤੇ ਇਸ ਨੂੰ ਅਸੀਂ ਇਸ ਤਰ੍ਹਾਂ ਕਿਚਨ ਗਾਰਡਨ ਦਾ ਰੂਪ ਦੇ ਦਿੱਤਾ ਅਤੇ ਇਸ ਦੇ ਵਿੱਚ ਪਾਲਕ, ਧਨੀਆ, ਮੇਥੀ ਵਗੈਰਾ ਲਾ ਰੱਖੇ ਆ। ਅਤੇ ਅੱਜ ਲਿਆਉਣਾ ਸੀਗਾ ਸਾਗ। ਚਲੋ ਮੈਂ ਉੱਪਰ ਆਈ ਛੱਤ 'ਤੇ, ਮੈਂ ਕਿਹਾ ਪਾਲਕ ਤੋੜ ਲੈਂਦੇ ਹਾਂ ਅਤੇ ਸਾਗ ਤਾਂ ਚਲੋ ਖੇਤੋਂ ਲੈ ਆਈਦਾ ਨਾ, ਥੋੜ੍ਹਾ ਜ਼ਿਆਦਾ ਬਣਾ ਲਈਦਾ ਆ, ਅਤੇ ਇਸ ਕਰਕੇ ਕੱਚੀ ਕੱਚੀ ਪਾਲਕ ਮੈਂ ਤੋੜਨ ਲੱਗ ਗਈ, ਪਰ ਮੈਂ ਕੈਂਚੀ ਨਹੀਂ ਲਿਆਈ ਸੀਗੀ, ਇਸ ਕਰਕੇ ਕੁਛ ਜਿਹੜੇ ਛੋਟੇ ਪੱਤੇ ਸੀਗੇ ਉਹ ਜੜ੍ਹੋਂ ਨਿਕਲ ਰਹੇ ਸੀਗੇ, ਬੜੇ ਧਿਆਨ ਨਾਲ ਤੋੜਨੀ ਪੈ ਰਹੀ ਸੀਗੀ, ਕਿਉਂਕਿ ਇਹ ਜਿਹੜੀ ਮਿੱਟੀ ਹੈ ਸਿੱਲੀ ਜਿਹੀ ਹੈ ਨਾ, ਅਤੇ ਤਾਂ ਕਰਕੇ ਇਹ ਬੜੇ ਧਿਆਨ ਨਾਲ ਤੋੜਨੀ ਪੈਂਦੀ ਆ। ਪਰ ਕੋਈ ਟੈਨਸ਼ਨ ਨਹੀਂ, ਕਿਉਂਕਿ ਆਪਾਂ ਜਿਹੜਾ ਕਿਚਨ ਗਾਰਡਨ ਘਰੇ ਲਾ ਰੱਖਿਆ ਵਿਹੜੇ ਦੇ ਵਿੱਚ, ਉਸ ਵਿੱਚ ਵੀ ਕਾਫੀ ਪਾਲਕ ਵਗੈਰਾ ਹੋ ਜਾਂਦੀ ਗਮਲਿਆਂ ਦੇ ਵਿੱਚ। ਪਰ ਉਹ ਇੱਕ ਦਿਨ ਕਿਸੇ ਦੀਆਂ ਬੱਕਰੀਆਂ ਜਿਹੜੀਆਂ ਸੀਗੀਆਂ ਉਹ ਆ ਕੇ ਖਾ ਗਈਆਂ, ਅਤੇ ਉੱਪਰ ਇਹ ਰਹਿੰਦਾ ਵੀ ਕੋਈ ਜਾਨਵਰ ਵਗੈਰਾ ਕੁਛ ਨਹੀਂ ਖਾਂਦਾ ਨਾ ਇਸ ਨੂੰ, ਪਸ਼ੂ ਵਗੈਰਾ ਨਹੀਂ ਖਾਂਦੇ ਗੇ, ਅਤੇ ਇਸ ਕਰਕੇ ਵਾਹਵਾ ਫਾਇਦਾ ਮਿਲ ਜਾਂਦਾ ਉੱਪਰ ਵੀ ਕਿਚਨ ਗਾਰਡਨ ਬਣਾਉਣਾ। ਤੁਹਾਡੇ ਵੀ ਜਗ੍ਹਾ ਅਗਰ ਥੋੜ੍ਹੀ ਹੋਵੇ, ਤੁਸੀਂ ਵੀ ਇੱਦਾਂ ਛੱਤ 'ਤੇ ਕਿਚਨ ਗਾਰਡਨ ਬਣਾ ਸਕਦੇ ਹੋ। ਵਧੀਆ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਚੀਜ਼ ਆਪਾਂ ਘਰ ਦੀ ਚੀਜ਼ ਸਬਜ਼ੀ ਵਗੈਰਾ ਉਗਾ ਸਕਦੇ ਆ ਨਾ। ਹਾਂ, ਹੁਣ ਤਾਂ ਆਪਾਂ ਦੇਖ ਰਹੇ ਹਾਂ ਵੀ ਬਹੁਤ ਲੋਕਾਂ ਨੇ ਛੱਤਾਂ 'ਤੇ ਸ਼ਹਿਰਾਂ ਦੇ ਵਿੱਚ ਵੀ ਨਾ ਇੱਦਾਂ ਕਿਚਨ ਗਾਰਡਨ ਬਣਾ ਰੱਖੇ ਆ ਅਤੇ ਘਰ ਦੀਆਂ ਸਬਜ਼ੀਆਂ ਵਗੈਰਾ ਉਗਾ ਉਗਾ ਰਹੇ ਆ, ਕਿਉਂਕਿ ਜਿਹੜੀਆਂ ਆਪਾਂ ਮੁੱਲ ਵਾਲੀਆਂ ਲੈ ਕੇ ਆਉਂਦੇ ਕਿੰਨੇ ਕੈਮੀਕਲ ਯੂਜ਼ ਕੀਤੇ ਹੁੰਦੇ ਆ, ਗੰਦੇ ਨਾਲੇ ਦੀਆਂ ਸਬਜ਼ੀਆਂ ਉਗਾਈਆਂ ਹੁੰਦੀਆਂ ਪਾਣੀ ਲਾ ਕੇ, ਅਤੇ ਉਸ ਨਾਲੋਂ ਤਾਂ ਬੈਟਰ ਹੈ ਜੇ ਆਪਾਂ ਥੋੜ੍ਹੀ ਜਿਹੀ ਮਿਹਨਤ ਕਰਕੇ ਘਰੇ ਸਬਜ਼ੀਆਂ ਉਗਾ ਲਏ ਤਾਂ ਬਹੁਤ ਵਧੀਆ ਆਪਣੇ ਸਰੀਰ ਵਾਸਤੇ ਵੀ, ਹੈਲਥ ਵਾਸਤੇ ਵੀ। ਅਤੇ ਲਓ ਜੀ ਉਸ ਤੋਂ ਬਾਅਦ ਪਾਣੀ ਤਾਂ ਆਪਾਂ ਸਵੇਰੇ ਉੱਠ ਕੇ ਹੀ ਗਰਮ ਕਰ ਲੈਂਦੇ ਹੁੰਦੇ ਹਾਂ, ਪਰ ਮੈਂ ਲਗਾਤਾਰ ਵਿੱਚ ਦੀ ਛਿੱਟੀਆਂ ਲਾ ਦਿੰਦੀ ਹਾਂ ਤਾਂ ਕਿ ਪੂਰਾ ਗਰਮ ਰਹੇ। ਫਿਰ ਇੱਧਰ ਮੈਂ ਆਈ ਸੀਗੀ, ਮੈਂ ਕਿਹਾ ਚਲੋ ਦੋ ਕੁ ਚੌਕੇ ਹੋਰ ਲਾ ਦਾਂ, ਕਿਉਂਕਿ ਵਾਸ਼ਿੰਗ ਮਸ਼ੀਨ 'ਚ ਕੱਪੜੇ ਵੀ ਪਾਤੇ ਸੀਗੇ। ਹਾਂ, ਜਿਵੇਂ ਜਿਵੇਂ ਪਾਣੀ ਨਿਕਲਦਾ ਰਹਿੰਦਾ ਨਾਲ ਦੀ ਨਾਲ ਗਰਮ ਹੋਈ ਜਾਵੇ, ਫਿਰ ਠੰਡਾ ਨਹੀਂ ਹੁੰਦਾ ਛੇਤੀ। ਅਤੇ ਇੱਥੇ ਟਾਈਮ ਹੋ ਗਿਆ ਸੀਗਾ ਸਾਢੇ ਕੁ ਗਿਆਰਾਂ ਵਜੇ ਦਾ। ਲੰਚ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਟਿਊਸ਼ਨ ਵਾਲੇ ਰੂਮ ਦੀ ਸਫਾਈ ਕਰਦਾ, ਕਿਉਂਕਿ ਅੱਜ ਕੱਲ੍ਹ ਪੈਰਾਂ ਨਾਲ ਲੱਗ ਕੇ ਰੇਤਾ ਜਿਹਾ ਬੜਾ ਆ ਜਾਂਦਾ ਆ ਅਤੇ ਰੇਤਾ ਜਿਹਾ ਬੜਾ ਡਰਾਈ ਡਰਾਈ ਜਿਹਾ ਹੋਇਆ ਪਿਆ ਸੀਗਾ, ਕਿਉਂਕਿ ਹਜੇ ਪੂਰੀ ਧੁੰਦ ਨਹੀਂ ਪੈਣ ਲੱਗੀ ਅਤੇ ਗਲੀਆਂ ਦੇ ਵਿੱਚ ਜਿਹੜਾ ਰੇਤਾ ਉਹ ਸੁੱਕਦਾ ਨਹੀਂ ਗਾ। ਵੈਸੇ ਵੀ ਭਾਵੇਂ ਦੀ ਆਪਣੇ ਗਲੀਆਂ ਜਿਹੜੀਆਂ ਪੱਕੀਆਂ ਨਾ, ਪਰ ਫਿਰ ਵੀ ਇੱਧਰ ਉੱਧਰ ਰੇਤਾ ਪੈ ਪੂ ਕੇ ਘਰਾਂ ਦਾ ਕਾਫੀ ਰੇਤਾ ਜਿਹਾ ਗਲੀਆਂ ਦੇ ਵਿੱਚ ਖ ਹੈਗਾ ਆ ਅਤੇ ਉਹ ਸਾਰਾ ਫਿਰ ਜਿਵੇਂ ਬੱਚੇ ਆਉਂਦੇ ਸ਼ੂਜ਼ ਵਗੈਰਾ ਲੱਗ ਕੇ ਆ ਜਾਂਦਾ, ਕਿਉਂਕਿ ਮੈਂ ਬਾਹਰ ਵਾਲਾ ਗੇਟ ਖੋਲ੍ਹ ਦਿੰਦੀ ਹੁੰਦੀ ਹਾਂ। ਇਸ ਕਰਕੇ ਬੱਚੇ ਸਿੱਧੋ ਬਾਹਰੋਂ ਆਉਂਦੇ ਆ ਤਾਂ ਫਿਰ ਸ਼ੂਜ਼ ਸਾਫ਼ ਨਹੀਂ ਹੁੰਦੇ। ਮੈਟ ਦੂਜੀ ਸਾਈਡ ਵਿਛਾ ਰੱਖਿਆ ਅਤੇ ਹੁਣ ਮੈਂ ਬੱਚਿਆਂ ਨੂੰ ਕਹਿ ਰਹੀ ਸੀ, ਮੈਂ ਕਿਹਾ ਡੇਲੀ ਡੇਲੀ ਸਿਆਲ ਦੇ ਵਿੱਚ ਇੱਧਰ ਸਫਾਈ ਕਰਨੀ ਔਖੀ ਹੋ ਜਾਂਦੀ ਆ, ਕਿਉਂਕਿ ਘਰ ਦਾ ਕੰਮ ਕਾਜ ਹੋਰ ਵੀ ਬਹੁਤ ਹੋ ਜਾਂਦਾ ਨਾ। ਸਿਆਲ ਦੇ ਵਿੱਚ ਤਾਂ ਵੈਸੇ ਵੀ ਪੋਚੇ ਵਗੈਰਾ ਲਾਉਣੇ ਬੜਾ ਔਖਾ ਕੰਮ ਹੋ ਜਾਂਦਾ ਆ। ਤਾਂ ਕਰਕੇ ਮੈਂ ਕਿਹਾ ਮੈਂ ਮੈਟ ਵਿਛਾਊਂਗੀ, ਹੁਣ ਸ਼ੂਜ਼ ਤੁਸੀਂ ਡੇਲੀ ਸਾਫ਼ ਕਰਕੇ ਆਇਆ ਕਰੋ ਅਤੇ ਰੇਤਾ ਬਹੁਤ ਆ ਜਾਂਦਾ ਆ, ਫਿਰ ਸਾਫ਼ ਕਰਨਾ ਇੰਨਾ ਔਖਾ ਜਿਹਾ ਹੋ ਜਾਂਦਾ ਆ। ਅਤੇ ਰੇਤਾ ਵੈਸੇ ਵੀ ਉੱਡ ਰਿਹਾ ਸੀਗਾ ਅਤੇ ਜਿਹੜਾ ਬਾਹਰ ਗਲੀਆਂ ਦਾ ਰੇਤਾ ਹੁੰਦਾ ਨਾ, ਕਿਉਂਕਿ ਪਸ਼ੂ ਵਗੈਰਾ ਵੀ ਚੱਲਦੇ ਆ ਹੈ ਨਾ, ਅਤੇ ਹੋਰ ਵੀ ਸਾਧਨ ਵੀ ਚੱਲਦੇ ਆ, ਅਤੇ ਇਹ ਰੇਤਾ ਜਿਹੜਾ ਫਿਰ ਚੜ੍ਹਦਾ ਬਹੁਤ ਆ। ਮੈਨੂੰ ਤਾਂ ਵੈਸੇ ਵੀ ਐਲਰਜੀ ਜਿਹੀ ਹੋ ਜਾਂਦੀ ਇਸ ਕਰਕੇ ਮੈਂ ਉਹਦਾ ਨੱਕ ਜਿਹੜਾ ਸੀ ਕਵਰ ਕਰ ਲਿਆ। ਮੈਂ ਕਿਹਾ ਰੇਤਾ ਨਾ ਚੜ੍ਹੇ, ਨਹੀਂ ਤਾਂ ਛਿੱਕਾਂ ਦੀ ਪ੍ਰੋਬਲਮ ਹੋ ਜਾਣੀ ਆ। ਬਸ ਮੈਂ ਕਿਹਾ ਚਲੋ ਇਸ ਨੂੰ ਚੰਗੀ ਤਰ੍ਹਾਂ ਫਰਨੀਚਰ ਸਾਈਡ 'ਤੇ ਕਰਕੇ ਇੱਥੇ ਸਫਾਈ ਕਰ ਦਿੰਦੀ ਹਾਂ, ਪੋਚਾ ਵੀ ਲਾ ਦਿੰਦੀ ਹਾਂ। ਹੁਣ ਜਦੋਂ ਮੈਂ ਫਰਨੀਚਰ ਵੀ ਸਾਈਡ 'ਤੇ ਕੀਤਾ ਤਾਂ ਪੋਚਾ ਵੀ ਲਾ ਹੀ ਦਿੰਦੀ ਹਾਂ। ਵੈਸੇ ਇੱਥੇ ਮੈਂ ਬਹੁਤ ਦਿਨਾਂ ਬਾਅਦ ਲਾਉਂਦੀ ਹੁੰਦੀ ਹਾਂ, ਕਹਿ ਦਿਓ ਵੀ ਇੰਨਾ ਟਾਈਮ ਨਹੀਂ ਮਿਲਦਾ ਗਾ ਨਾ। ਵੈਸੇ ਵੀ ਇੱਥੇ ਕਿਸੇ ਨੇ ਬੈਠਣਾ ਤਾਂ ਹੁੰਦਾ ਨਹੀਂ, ਵੈਸੇ ਸਟੂਡੈਂਟ ਜਦੋਂ ਆਉਂਦੇ ਆ ਉਦੋਂ ਪੜ੍ਹਦੇ ਆ, ਸਭ ਧੁੱਪ ਵਿੱਚ ਬੈਠ ਜਾਂਦੇ ਆ ਅਤੇ ਇਸ ਕਰਕੇ ਰੇਤਾ ਵਗੈਰਾ ਜਾਂ ਤਾਂ ਗਲੀ 'ਤੇ ਉੱਡਦਾ ਤਾਂ ਆ ਜਾਂਦਾ ਜਾਂ ਬੱਚਿਆਂ ਦੇ ਸ਼ੂਜ਼ ਦੇ ਨਾਲ ਲੱਗ ਕੇ ਆ ਜਾਂਦਾ ਆ। ਇੱਥੇ ਮੈਂ ਪੋਚਾ ਲਾ ਦੂੰਗੀ ਅਤੇ ਫਿਰ ਕਈ ਦਿਨ ਮੈਨੂੰ ਲੋੜ ਨਹੀਂ ਪੈਂਦੀ ਗੀ ਪੋਚਾ ਲਾਉਣ ਦੀ ਜਾਂ ਸਫਾਈ ਕਰਨ ਦੀ। ਅਤੇ ਛੋਟੇ ਛੋਟੇ ਦਿਨ ਆ ਵੀ ਹੋਰ ਕੰਮ ਵੀ ਬਹੁਤ ਹੋ ਜਾਂਦੇ ਸਿਆਲਾਂ ਦੇ ਵਿੱਚ, ਅਤੇ ਤਾਂ ਕਰਕੇ ਮੈਂ ਕਿਹਾ ਚਲੋ ਅੱਜ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ, ਫਿਰ ਤਿੰਨ ਚਾਰ ਦਿਨ ਟੱਪ ਜਾਣਗੇ, ਉਸ ਤੋਂ ਬਾਅਦ ਮੈਂ ਇੱਥੇ ਝਾੜੂ ਲਾ ਦੂੰਗੀ। ਲਓ ਜੀ, ਅੱਜ ਠੰਡ ਬਹੁਤ ਜ਼ਿਆਦਾ, ਹਵਾ ਚੱਲ ਰਹੀ ਹੈ ਤੇ ਮਨਵੀਰ ਨੇ ਬਣਾ ਲਿਆ ਆਮਲੇਟ। ਜਿਹਨੇ ਜਿਹਨੇ ਖਾਣਾ ਆ ਜਾਓ। ਲਓ ਜੀ, ਟਾਈਮ ਹੋ ਗਿਆ ਤਿੰਨ ਵਜੇ ਦਾ ਤੇ ਇੱਧਰ ਆਪਾਂ ਚੁੱਲ੍ਹੇ ਦੇ ਮੂਹਰੇ ਬੈਠੇ ਆ, ਕਿਉਂਕਿ ਇੱਧਰ ਧਰਿਆ ਹੋਇਆ ਸਾਗ, ਸਾਗ ਰਿੱਝ ਰਿਹਾ ਆ। ਬੈਕ ਕੈਮਰਾ ਕਰਕੇ ਦਿਖਾਉਣੀ ਆ। ਲਓ ਜੀ, ਸਾਗ ਰਿੱਝ ਰਿਹਾ, ਨਾਲੇ ਠੰਡ ਦੇ ਵਿੱਚ ਅੱਗ ਸੇਕ ਰਹੇ ਆ ਆਪਾਂ ਤੇ ਨਾਲੇ ਸਾਗ ਦਾ ਬਣਾਉਣੀ ਆ ਤੜਕਾ। ਧਰੇ ਨੂੰ ਤਾਂ ਹੋ ਗਏ ਡੇਢ ਘੰਟਾ ਹੋ ਗਿਆ ਧਰੇ ਨੂੰ, ਚਲੋ ਘੰਟਾ ਕੁ ਹੋਰ ਲੱਗੂਗਾ, ਵਧੀਆ ਬਣ ਜਾਂਦਾ ਨਾ। ਤੇ ਅਸੀਂ ਤਾਂ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਸਾਗ ਬਣਾਉਂਦੇ ਹਾਂ। ਕੁਛ ਐ ਗੱਲਬਾਤ ਕਰ ਰਹੇ ਸੀਗੇ ਵੀ ਕੁੱਕਰ ਦੇ ਵਿੱਚ ਸਾਗ ਠੀਕ ਹੈ, ਕੁੱਕਰ 'ਚ ਬਣਾ ਲੈਂਦੇ ਸ਼ਹਿਰੀ ਵਗੈਰਾ ਨਾ, ਜਦੋਂ ਆਪਣੇ ਕੋਲ ਫੈਸਿਲਿਟੀ ਹੈਗੀ ਹੈ ਚੁੱਲ੍ਹੇ 'ਤੇ ਬਣਾਉਣ ਦੀ ਤਾਂ ਫਿਰ ਬਣਾਈਏ। ਤਾਂ ਵੈਸੇ ਵੀ ਜਿਹੜਾ ਕੁੱਜੇ ਦੇ ਵਿੱਚ ਸਾਗ ਧਰਿਆ ਹੁੰਦਾ ਉਹ ਤਾਂ ਬਾਹਲਾ ਹੀ ਸਵਾਦ ਬਣਦਾ। कैसे है तेरा गला अब?
ज्यादा हो गया।
कनेडू बुखार भी हुआ था, फर्क नहीं पड़ा?
अभी दो झाड़ू लगवा के आए हैं।
अच्छा, झाड़े डलवा लिए?
ये जो सौ बना रहा।
ओके ओके, हो जाएगा सही है, हो जाता है धीरे धीरे होता है सही।
यस मैम, मैं हमारे पड़ोस में है ना, उसके हो रहा था।
हाँ जी सम्राट जी, कोई राम राम नहीं, कोई नमस्ते नहीं, कोई सत श्री अकाल नहीं।
राम राम।
ਰਾਮ ਰਾਮ। ਕਿਵੇਂ ਅੱਜ ਦੋ ਤਿੰਨ ਹੀ ਪਹੁੰਚੇ ਹਜੇ?
ਅੱਜ ਠੰਡ ਬਹੁਤ ਜ਼ਿਆਦਾ ਹੋ ਗਈ ਬੱਚੋ।
मम्मा तो इतना पहन
इतने पहन के आई है, बढ़िया बढ़िया
कितना।
भाई, ठंड बहुत है। ਬਾਕੀ ਬੱਚੇ ਹਜੇ ਪਹੁੰਚੇ ਨਹੀਂ, ਛੋਟੇ ਛੋਟੇ ਬੱਚੇ ਪਹੁੰਚ ਗਏ ਆ। ਲਓ ਜੀ, ਹਨੇਰਾ ਹੋ ਚੁੱਕਿਆ, ਸਾਗ ਬਣ ਕੇ ਬਿਲਕੁਲ ਤਿਆਰ ਹੋ ਗਿਆ ਮਲਾਈ ਵਰਗਾ, ਤੇ ਪਤੀਲਾ ਵੀ ਕਾਲਾ ਭੂਤ ਬਣ ਗਿਆ। ਇੱਧਰ ਦੁੱਧ ਗਰਮ ਕਰ ਰਹੀ ਸੀਗੀ, ਉਧਰ ਆਟਾ ਗੁੰਨ ਕੇ ਰੱਖਤਾ, ਬਣਾਉਣੇ ਆ ਫੁਲਕੇ। ਤੇ ਸਾਗ ਲੱਗੂਗਾ ਅੱਜ ਬਹੁਤ ਟੇਸਟੀ, ਕਿਉਂਕਿ ਠੰਡ ਕਾਫੀ ਹੋ ਗਈ ਹੈ ਤੇ ਵਿੱਚ ਦੇਸੀ ਘਿਓ ਪਾ ਕੇ ਲੱਗਦਾ ਬਹੁਤ ਜ਼ਿਆਦਾ ਸਵਾਦ।
ਲਓ ਜੀ, ਹੁਣ ਹੈਗਾ ਸਵੇਰ ਸਵੇਰ ਦਾ ਟਾਈਮ ਤੇ ਮੈਂ ਇੱਧਰ ਪਾਣੀ ਗਰਮ ਕਰ ਰਹੀ ਸੀ। ਹੁਣ ਜਿਵੇਂ ਸਿਆਲ ਆ ਗਿਆ ਤਾਂ ਪਾਣੀ ਬਹੁਤ ਚਾਹੀਦਾ ਹੁੰਦਾ ਨਾ, ਕੱਪੜੇ ਧੋਣੇ ਆ, ਭਾਂਡੇ ਧੋਣੇ ਆ, ਨਹਾਉਣਾ, ਸਭ ਵਾਸਤੇ ਪਾਣੀ ਗਰਮ ਦੀ ਜ਼ਰੂਰਤ ਹੁੰਦੀ ਹੈ। ਤੇ ਸਾਡਾ ਜਿਹੜਾ ਇਹ ਹਮਾਮ ਹੈ, ਇਹ ਜਾਮ ਜਿਹਾ ਹੋ ਗਿਆ ਸੀਗਾ ਹੈ ਨਾ ਉੱਪਰੋਂ, ਤੇ ਇਸ ਕਰਕੇ ਉੱਤੋਂ ਜਿਹੜੀਆਂ ਇੱਟਾਂ ਪੱਟੀਆਂ ਆ ਹੈ ਨਾ, ਤਾਂ ਕਿ ਇਹ ਸਾਫ਼ ਹੋ ਸਕੇ, ਪਾਣੀ ਵਧੀਆ ਗਰਮ ਹੋ ਸਕੇ। ਤੇ ਵੈਸੇ ਇਹ ਵਧੀਆ ਚੀਜ਼ ਆ ਹੈ ਨਾ, ਜਿਹੜੇ ਆਪਾਂ ਗੀਜ਼ਰ ਲਵਾ ਲੈਂਦੇ ਹਾਂ ਉਹਦਾ ਬਿੱਲ ਵੀ ਬਹੁਤ ਆਉਂਦਾ ਆ ਤੇ ਪਾਣੀ ਵੀ ਥੋੜ੍ਹਾ ਗਰਮ ਹੁੰਦਾ ਆ। ਤੇ ਇਹਦਾ ਵਧੀਆ ਆ, ਅਸੀਂ ਕਨੈਕਸ਼ਨ ਕਰਵਾ ਰੱਖੇ ਆ ਹੈ ਨਾ, ਜਿਵੇਂ ਕਿ ਕਿਚਨ ਦੇ ਵਿੱਚ ਵੀ ਕਰਵਾ ਰੱਖਿਆ, ਵਾਸ਼ਰੂਮ 'ਚ ਵੀ ਕਰਵਾ ਰੱਖਿਆ, ਐਕਸਟਰਾ ਵੀ ਕਰਵਾ ਰੱਖੇ ਆ। ਤੇ ਵਧੀਆ ਬਸ ਦੋ ਵਾਰ ਪਾਣੀ ਗਰਮ ਕਰ ਲਓ, ਸਾਰਾ ਦਿਨ ਵਧੀਆ ਯੂਜ਼ ਕਰ ਲਈਦਾ। ਤੇ ਬਸ ਇਹ ਥੋੜ੍ਹਾ ਜਿਹਾ ਜਾਮ ਜਿਹਾ ਹੋ ਗਿਆ ਸੀ, ਕਿਉਂਕਿ ਇਸ 'ਚ ਗੱਟੇ ਵਗੈਰਾ ਅਸੀਂ ਸਾੜ ਦਿੰਦੇ ਹਾਂ ਨਾ, ਤੇ ਤਾਂ ਕਰਕੇ ਜਾਮ ਹੋ ਗਿਆ ਸੀ। ਤੇ ਹੁਣ ਇਸ ਨੂੰ ਪੱਟ ਕੇ ਕਰਨਗੇ ਸਹੀ। ਉੱਪਰੋਂ ਉੱਪਰੋਂ ਇਹ ਇੱਟਾਂ ਲਾਤੀਆਂ ਆ, ਵੈਸੇ ਪੱਕਾ ਬਣਾ ਰੱਖਿਆ। ਤੇ ਇੱਧਰ ਅੱਗ ਬਾਲੀ ਹੋਈ ਹੈ ਮੈਂ।
ਪਾਣੀ ਤਾਂ ਮੈਂ ਗਰਮ ਕਰ ਲਿਆ, ਹੁਣ ਮੈਂ ਲੈਣ ਜਾ ਰਹੀ ਸੀ ਛਿੱਟੀਆਂ। ਤੇ ਇੱਧਰ ਦੇਖੋ, ਇਹ ਨਵੀਆਂ ਛਿੱਟੀਆਂ ਰੱਖੀਆਂ ਹੋਈਆਂ ਆ ਤੇ ਉੱਧਰ ਪੁਰਾਣੀਆਂ ਛਿੱਟੀਆਂ। ਨਵੀਆਂ ਅਗਲੇ ਸਾਲ ਬਾਲਾਂਗੇ ਤੇ ਪੁਰਾਣੀਆਂ ਜਿਹੜੀਆਂ ਉਹ ਪਹਿਲਾਂ ਬਾਲ ਲਈਦੀਆਂ, ਕਿਉਂਕਿ ਨਹੀਂ ਤਾਂ ਫਿਰ ਪੁਰਾਣੀਆਂ ਜਿਵੇਂ ਮੀਂਹ ਪੈਂਦੇ ਆ ਨਾ, ਤਾਂ ਫਿਰ ਮੀਂਹ ਪੈਣ ਦੇ ਨਾਲ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ, ਗਲਣ ਜਿਹੇ ਲੱਗ ਜਾਂਦੀਆਂ ਆ, ਫਿਰ ਉਹਨਾਂ ਦਾ ਕਚਰਾ ਜਿਹਾ ਬਣ ਜਾਂਦਾ। ਇਸ ਕਰਕੇ ਅਸੀਂ ਦੋ ਤਿੰਨਾਂ ਦਿਨਾਂ ਦੀਆਂ ਇਹ ਪੁਰਾਣੀਆਂ ਛਿੱਟੀਆਂ ਲਿਜਾ ਕੇ ਰੱਖ ਲਈਦੀਆਂ ਆ। ਤੇ ਇਸ ਸਾਈਡ ਦੇਖੋ ਜੀ, ਇਹ ਹੈਗਾ ਸੱਥ ਵਾਟਰ ਵਾਸ਼ ਦੀ ਟੈਂਕੀ।
ਜੀ। ਇੱਧਰ ਗਾਰਡਨ ਆਪਣਾ ਸਵੇਰੇ ਸਵੇਰੇ ਜਿਵੇਂ ਕਿ ਤੇਲ ਜਿਹੀ ਪੈਣ ਲੱਗ ਗਈ ਹੁਣ ਨਾ। ਤੇ ਇਹ ਦੇਖੋ ਕਟਾਰਾਂ ਬੈਠੀਆਂ, ਇਹਨਾਂ ਨੂੰ ਪਤਾ ਨਹੀਂ ਸਵੇਰੇ ਸਵੇਰੇ ਠੰਡ ਚੱਕ ਕੀ ਕਰਨਾ। ਸਵੇਰੇ ਸਵੇਰੇ ਬਹਿ ਗਈ ਆ ਕੇ ਤਾਰਾਂ ਤੇ। ਇਹ ਹੋ ਗਏ ਸ਼ਲਗਮ। ਅੱਜ ਸ਼ਲਜਮ ਬਣਾਵਾਂਗੇ, ਪੱਟ ਕੇ ਸਬਜ਼ੀ ਬਣਾਵਾਂਗੇ, ਇਹਨਾਂ ਦੀ ਸਬਜ਼ੀ ਬਣਾ ਕੇ ਦੇਖਾਂਗੇ।
ਲਓ ਜੀ, ਇੱਥੇ ਸੰਡੇ ਦੁਪਹਿਰ ਦਾ ਟਾਈਮ ਹੋ ਗਿਆ। ਵੈਸੇ ਤਾਂ ਆਪਾਂ ਸੰਡੇ ਨੂੰ ਟਿਊਸ਼ਨ ਪੜ੍ਹਾਉਂਦੇ ਨਹੀਂ, ਪਰ ਅੱਜ ਬੱਚੇ ਆਏ ਸੀ ਕਿਉਂਕਿ ਆਪਾਂ ਲਾਈਵ ਹੋਏ ਸੀਗੇ। ਤੇ ਨਾਲੇ ਆਪਣੇ ਇੱਕ ਸਬਸਕ੍ਰਾਈਬਰ ਹੈ ਸੰਧਿਆ ਸੋਲੰਕੀ, ਜਿਸ ਨੇ ਫਰਮਾਇਸ਼ ਕੀਤੀ ਆ ਕਿ ਮੈਨੂੰ ਜੂਆਂ ਵਾਲਾ ਵਲੌਗ ਦਿਖਾਓ ਜੀ। ਲਓ ਜੀ, ਸਾਨੂੰ ਤਾਂ ਬਚਪਨ ਯਾਦ ਆ ਗਿਆ ਜੂਆਂ ਵਾਲੀ ਲੜਕੀ ਦੇਖ ਕੇ, ਪਰ ਮੈਂ ਨਹੀਂ ਹੱਥ ਲਾਇਆ ਕਿਉਂਕਿ ਮੈਨੂੰ ਬੜੀ ਸੂਗ ਆਉਂਦੀ ਆ। ਮੈਂ ਕਿਹਾ ਚਲੋ ਤੇਰੀ ਫਰਮਾਇਸ਼ ਪੂਰੀ ਕਰ ਦਿੰਦੇ ਆ। ਕਹਿੰਦੇ ਤੁਸੀਂ ਮਤਲਬ ਕਿ ਕੱਢ ਕੇ ਵੀ ਦਿਖਾਓ। ਮੈਂ ਕਿਹਾ ਨਹੀਂ, ਮੈਂ ਕੱਢ ਕੇ ਨਹੀਂ ਦਿਖਾ ਸਕਦੀ। ਤੇ ਮੈਂ ਬਸ ਲਾਈਵ ਬੈਠੀ ਹੋਈ ਸੀਗੀ ਤੇ ਅਸੀਂ ਇਹਦੀ ਵੀਡੀਓ ਬਣਾ ਰਹੇ ਸੀਗੇ। ਮੈਂ ਕਿਹਾ ਕਲਿੱਪ ਸ਼ੇਅਰ ਕਰ ਦੂੰਗੀ। ਤੇ ਕੁੜੀ ਦੇ ਬਹੁਤ ਲੀਖਾਂ ਵਗੈਰਾ ਪਈਆਂ ਹੋਈਆਂ ਆ ਤੇ ਡਰ ਵੀ ਲੱਗਦਾ ਕਿਤੇ ਸਾਡੇ ਵੀ ਨਾ ਪੈ ਜਾਣ। ਤਾਂ ਚਲੋ ਉਹਦੀ ਫਰਮਾਇਸ਼ ਤੇ ਆਪਾਂ ਥੋੜ੍ਹੀ ਜਿਹੀ ਕਲਿੱਪ ਜਿਹੜੀ ਲੈ ਲਈ ਸੀਗੀ।
ਬੱਚੇ ਤਾਂ ਭੋਲੇ ਹੁੰਦੇ ਆ, ਬੱਚਿਆਂ ਨੂੰ ਕੋਈ ਉਸ ਚੀਜ਼ ਦਾ ਪਤਾ ਨਹੀਂ ਹੁੰਦਾ ਗਾ ਨਾ। ਪੇਰੈਂਟਸ ਨੂੰ ਚਾਹੀਦਾ ਵੀ ਆਪਦੇ ਬੱਚਿਆਂ ਦੀ ਕੇਅਰ ਕਰਨ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਸ ਤਰ੍ਹਾਂ ਕੋਈ ਵੀ ਨਹੀਂ ਰੱਖਦਾ, ਸਭ ਸਫਾ ਸਾਫ਼ ਸਫਾਈ ਦਾ ਧਿਆਨ ਰੱਖਦੇ ਆ। ਉਸ ਤੋਂ ਬਾਅਦ ਜੀ ਆਪਾਂ ਗਾਰਡਨ ਦੇ ਵਿੱਚੋਂ ਸ਼ਲਜਮ ਤੋੜ ਰਹੇ ਸੀਗੇ ਅਤੇ ਬੱਚੇ ਕਹਿੰਦੇ ਅਸੀਂ ਵੀ ਲੈ ਕੇ ਜਾਣੀ ਆ। ਮੈਂ ਕਿਹਾ ਚਲੋ ਕੋਈ ਨਾ, ਤੁਸੀਂ ਵੀ ਲੈ ਜਾਓ, ਇੱਕ ਇੱਕ ਤੁਹਾਨੂੰ ਵੀ ਦੇ ਦਈਏ, ਕਿਉਂਕਿ ਮੈਨੂੰ ਬਹੁਤ ਸ਼ੌਂਕ ਹੈ ਇਹ ਸੈਲਡ ਜਿਹੜਾ ਮੇਰਾ ਬਹੁਤ ਫੇਵਰੇਟ ਹੈ ਜੀ। ਚਲੋ ਜੀ, ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਅਤੇ ਲਓ ਜੀ, ਬੱਚੇ ਵੀ ਖੜ੍ਹੇ ਸੀਗੇ, ਕਹਿੰਦੇ ਦੋ ਤਿੰਨ ਸਾਡੇ ਲਈ ਵੀ ਤੋੜ ਦਿਓ, ਅਤੇ ਮੈਂ ਉਹਨਾਂ ਵਾਸਤੇ ਵੀ ਤੋੜ ਰਹੀ ਸੀਗੀ ਅਤੇ ਆਪਦੇ ਸੈਲਡ ਵਾਸਤੇ ਵੀ ਤੋੜ ਲਏ ਸੀਗੇ, ਕਿਉਂਕਿ ਮੈਨੂੰ ਬਹੁਤ ਪਸੰਦ ਹੈ ਜੀ। ਠੀਕ ਹੈ ਜੀ, ਵਲੌਗ ਦਾ ਕਰਦੇ ਐਂਡ, ਕੱਲ੍ਹ ਨੂੰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।